ਲਓ ਜੀ, ਆਪਣਾ ਬਰਾਂਡਾ ਜਿਹੜਾ ਆਪਾਂ ਪਾਇਆ ਸੀਗਾ ਤਿਆਰ ਹੋ ਰਿਹਾ। ਆਹ ਇਹਦੀ ਛੱਤ ਏ, ਕਾਨਿਆਂ ਦੀ ਆਪਾਂ ਪਾਈ ਏ, ਉਦੋਂ ਤੁਹਾਨੂੰ ਦਿਖਾਈਆਂ ਸੀ ਵੀਡੀਓ। ਤੇ ਇਹਦੇ ਹੁਣ ਲੱਗੇ ਆਪਾਂ ਫਰਸ਼ ਲਾਉਣ ਤੇ ਕਟਾਈ ਚੱਲ ਰਹੀ ਆ। ਪਹਿਲਾ ਬੈੱਡ ਤਿਆਰ ਹੋ ਗਿਆ ਸੀ ਆਪਣਾ ਆਹ ਜਿਹੜਾ, ਉਸ ਤੋਂ ਬਾਅਦ ਫਿਰ ਸਕੀਮ ਬਣੀ ਵੀ ਇਹ ਨਾ ਥੋੜ੍ਹਾ ਜਿਹਾ ਤਿੰਨ ਕੁ ਇੰਚ ਦਾ ਲੱਗਦਾ ਸੀ ਬਾਹਰ ਨਾਲੋਂ ਨਾ ਸੈਟਿੰਗ ਤੇਗੇ ਤੋਂ, ਜਿਹੜਾ ਬਾਹਰ ਤੇਗਾ ਲਾਇਆ, ਤੇ ਤਿੰਨ ਇੰਚ ਦੇ ਠੀਏ ਫਿਰ ਲਾ ਕੇ ਤੇ ਆ ਕੰਮ ਚਾਲੂ ਹੋ ਗਿਆ। ਤੇ ਦੁਬਾਰਾ ਮਿੱਟੀ ਪੈ ਕੇ, ਤੇ ਮਿੱਟੀ ਆਪਾਂ ਨੇ ਥੋੜ੍ਹੀ ਥੋੜ੍ਹੀ ਪਾ ਕੇ ਕਟਾਈ ਚੱਲਦੀ ਆ ਦੋ ਢਾਈ ਇੰਚ। ਤੇ ਇੱਧਰ ਮੋਦੀ ਸਾਹਿਬ ਚਲਾ ਰਹੇ ਨੇ ਮਿੱਟੀ ਦੀ ਦਰੇਸ਼ੀ ਪਾ ਕੇ ਮਿੱਟੀ। ਹਾਂਜੀ, ਕਿਵੇਂ ਚੱਲੀ ਜਾਂਦਾ ਕੰਮ ਕਾਰ?
ਬਹੁਤ ਵਧੀਆ ਚੱਲਦਾ ਜੀ।
ਆਨੰਦ ਲੈ ਰਹੇ ਜੇ?
ਹਾਂ, ਪੂਰਾ ਆਨੰਦ ਜੀ।
ਠੀਕ ਹੈ। ਤੇ ਇਹ ਦਰੇਸ਼ੀ ਕਰਕੇ ਤੇ ਹੁਣ ਹੋਰ ਕਿਵੇਂ ਹੋ ਗਿਆ ਕੰਮ?
ਦਰੇਸੀ ਕਰਕੇ ਜੀ ਦੋ ਵਾਰੀ ਕਟਾਈ ਕਰਾਂਗੇ ਫੇਰ।
ਠੀਕ ਹੈ।
ਫਿਰ ਕਟਾਈ ਕਰਕੇ ਫਿਰ ਮਿੱਟੀ ਮਾੜੀ ਮਾੜੀ ਪਾ ਕੇ
ਫੇਰ ਕਟਾਈ।
ਠੀਕ ਹੈ।
ਫਿਰ ਕਟਾਈ ਕਰਾਂਗੇ ਜੀ।
ਠੀਕ ਹੈ।
ਤੇ ਜਿੰਨਾ ਚਿਰ ਬੈੱਡ ਪੂਰਾ ਤਿਆਰ ਨਹੀਂ ਹੁੰਦਾ, ਓਨਾ ਚਿਰ ਕਟਾਈ ਪੂਰੀ ਹੋਏਗੀ ਤੇ ਕੰਮ ਇਹਨਾਂ ਸੂਤਰ ਦੇ ਵਿੱਚ ਹੋਵੇਗਾ।
ਹਾਂ, ਠੀਕ ਹੈ। ਮਤਲਬ ਇਹਦੀ ਹੁਣ ਕਟਾਈ ਕਰਕੇ ਤੇ ਉਹ ਤੋਂ ਬਾਅਦ ਤੁਸੀਂ ਸੂਤਰ ਲਾਉਣਾ ਜਿਹੜੇ ਠਈਏ ਲਾਏ ਨੇ।
ਹਾਂ, ਸੂਤਰ ਲਾ ਕੇ ਵੇਖਾਂਗੇ ਕਿੱਥੋਂ ਉੱਚੀ ਕਿੱਥੋਂ ਨੀਵੀਂ, ਉਸ ਹਿਸਾਬ ਨਾਲ ਫਿਰ ਇਹਨੂੰ ਬਣਾਵਾਂਗੇ ਇਹਨੂੰ ਸਾਰੇ ਬੈੱਡ ਨੂੰ।
ਠੀਕ ਹੈ। ਠੀਕ ਹੈ। ਤੇ ਇੱਧਰ ਮੰਗਾ ਸਿੰਘ ਜੀ ਚਲਾ ਰਹੇ ਨੇ ਦੁਰਮਟ।
ਹਾਂਜੀ।
ਬਹੁਤ ਮਿਹਨਤ ਕੀਤੀ ਇਹਨੇ ਪੰਜਾਂ ਛੇਆਂ ਦਿਨਾਂ ਦੇ ਵਿੱਚ, ਬਹੁਤ ਇਹਨੇ ਉਦਣ ਦੇ ਬਸ ਦੁਰਮਟ ਤੇ ਲੱਗੇ ਖੜੇ ਨੇ। ਅਸੀਂ ਪਾਉਣੇ ਆ ਇੱਕ ਡੇਢ ਇੰਚ ਮਿੱਟੀ ਪਾ ਲਈ ਦੀ ਆ, ਉਹਨੂੰ ਕੁੱਟ ਲਈਦਾ।
ਹਾਂਜੀ ਹਾਂਜੀ, ਬਿਲਕੁਲ।
ਤੇ ਕਿਵੇਂ ਵਧੀਆ ਚੱਲ ਰਿਹਾ ਕੰਮ ਫਿਰ?
ਬਹੁਤ ਕਿਰਪਾ ਬਾਬੇ ਨਾਨਕ ਦੀ।
ਹੋ ਜੂ ਤਿਆਰ ਅੱਜ ਹੈਂ ਸੂਤਰ ਸਾਤਰ ਲਾ ਕੇ?
ਹੋਰ। ਹਾਂਜੀ ਹਾਂਜੀ।
ਜੇ ਰਹਿ ਗਿਆ ਤੇ ਕੱਲ੍ਹ ਨੂੰ ਹੋ ਜਾਏਗਾ।
ਉਹ ਤਾਂ ਚਲੋ।
ਬਟ ਮਤਲਬ ਕੰਮ ਆਪਾਂ ਉਹ ਕਰਨਾ ਵੀ ਜਿਹੜਾ ਹਾਂ ਬਸ ਇਹ ਫਰਸ਼ ਮੁੜ ਕੇ ਉੱਤੇ ਪੈ ਜੇ ਤੇ ਐਵੇਂ ਡੰਗਰ ਬੈਠਾ ਵਿੱਚ ਥੱਲੇ ਮੂਤਰ ਖੜਾ ਹੋਵੇ, ਉਹਦਾ ਕੀ ਫਾਇਦਾ ਕਿ ਨਹੀਂ?
ਮੈਂ ਨਾ ਤਸੱਲੀ ਵਾਲਾ। ਨਹੀਂ ਜੀ ਨਹੀਂ, ਪੂਰਾ ਢਾਲ ਚ ਕੱਢ ਕੇ ਫੇਰ।
ਹਾਂ, ਆਹ ਢਾਲ ਇੱਥੋਂ ਉੱਦਾਂ ਹੀ ਇਹਦੇ ਕੈਮਰੇ 'ਚ ਦਿਸੀ ਜਾਂਦੀ ਆਵੇ।
ਹਾਂਜੀ ਹਾਂਜੀ। ਢਾਲ ਸੂਤਰ ਚ ਲਿਆ ਕੇ ਕੰਮ ਸੂਤਰ ਚ ਕਰਕੇ ਫੇਰ।
ਹਾਂ, ਤੇ ਤਿੰਨ ਇੰਚ ਦੀ ਆਪਾਂ ਜਿਹੜੀ ਢਾਲ ਰੱਖੀ ਆ ਇਹਦੀ, ਤੇ ਦੱਸਿਓ ਕਿਵੇਂ ਆ ਸਿਸਟਮ ਆਪਣਾ, ਢਾਲ ਜਿਹੜੀ ਬਿਲਕੁਲ ਸਹੀ ਆ ਜਾਂ ਹੋਰ ਵਧਾਈਏ ਘਟਾਈਏ ਇਹਨੂੰ? ਤੇ ਵੱਡੀਆਂ ਮੱਝਾਂ ਵਾਸਤੇ ਬਣ ਰਿਹਾ ਥਾਂ ਆਪਣਾ। ਤੇ ਆਹ ਆਪਣੇ ਛੱਤ ਆ, ਤੁਸੀਂ ਦੇਖ ਰਹੇ ਹੋ, ਤੁਹਾਨੂੰ ਸਾਰੀਆਂ ਅੱਗੇ ਦਿਖਾਈਆਂ ਵੀਡੀਓ ਪਹਿਲਾਂ ਬਰਾਂਡੇ ਚੱਲਦੇ ਦੀਆਂ ਵੀ। ਤੇ ਹੁਣ ਜਿਹੜੀ ਇਹਦੇ ਵਿੱਚ ਤਿਆਰੀ ਚੱਲ ਰਹੀ ਆ, ਖੁਰਲੀ ਬਣੇਗੀ। ਖੁਰਲੀ ਆਪਾਂ ਕਿਹੜੀ ਬਣਾਉਣੀ ਆ, ਕਿੰਨੀ ਚੌੜੀ ਬਣਨੀ ਹੈ, ਕਿੰਨਾ ਬੈੱਡ ਬਣਨਾ, ਉਹ ਸਾਰੀ ਤੁਹਾਨੂੰ ਇਹਦੇ ਵਿੱਚ ਵੀਡੀਓ ਵਿੱਚ ਜਾਣਕਾਰੀ ਮਿਲੀ ਜਾਏਗੀ। ਤੇ ਆਪੋ ਆਪਣੇ ਵਿਚਾਰ ਜ਼ਰੂਰ ਦਿਆ ਜੇ ਕਿ ਜਿਹੜੀ ਖੁਰਲੀ ਜਿਹੜੀ ਫਰਸ਼ ਤੋਂ ਕਿੰਨੀ ਉੱਚੀ ਰੱਖੀਏ ਮੱਝਾਂ ਵਾਸਤੇ ਬਿਲਕੁਲ ਜਿਹੜੀ ਸਹੀ ਰਵੇ। ਤੇ ਇਹਦੇ ਵਿੱਚ ਬਾਕੀ ਹੋਰ ਆਪਾਂ ਕੀ ਕੀ ਲਾਉਣੇ ਆ ਖੁਰਲੀ ਤੇ, ਉਹ ਵੀ ਸਾਰਾ ਕੁਝ ਤੁਹਾਨੂੰ ਅਪਡੇਟ ਦੇਵਾਂਗੇ। ਤੇ ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।
ਹਾਂ, ਕੰਮ ਦਾ ਵੀ ਪੂਰਾ ਹੀ।
ਕਿਵੇਂ?
ਆਹ ਕੰਮ ਜੇ ਕਰਾਉਣਾ ਕਿਸੇ ਨੇ ਤੇ ਜ਼ਰੂਰ ਸਾਨੂੰ ਫੋਲੋ ਕਰੋ,
ਹਾਂ, ਦੱਸਿਆ ਜੀ, ਹਾਂ ਠੀਕ ਹੈ, ਬਸ ਲਾਈਕ ਸ਼ੇਅਰ ਕਮੈਂਟ ਕਰੋ, ਹਾਂ
ਕਮੈਂਟ ਕਰੋ, ਧੰਨਵਾਦ, ਲਾਈਕ ਸ਼ੇਅਰ ਕਰੋ, ਨਾਲ ਬਰੋਟਾ ਗਾਣਾ ਸੁਣੋ ਮੂਸੇ ਵਾਲੇ ਦਾ।
ਹਾਂ ਠੀਕ ਹੈ, ਕੋਈ ਨਹੀਂ, ਆਪਾਂ ਵੀ ਲਾਉਣਾ ਕਿਸੇ ਦਿਨ ਇੱਥੇ। ਤੇ ਆ ਆਪਾਂ ਸਾਰਾ ਹੌਲੀ ਹੌਲੀ ਤਿਆਰ ਕਰ ਰਹੇ ਹਾਂ। ਤੇ ਪਹਿਲਾਂ ਤੁਸੀਂ ਦੇਖਿਆ ਆਪਣਾ ਜਿਹੜਾ ਸਿਸਟਮ ਬਣਿਆ ਪਸ਼ੂਆਂ ਦਾ, ਉੱਧਰ ਛੱਪਰ ਜਿਹੜਾ, ਉਹ ਵੀ ਤੁਹਾਨੂੰ ਦਿਖਾਇਆ ਸਾਰਾ ਆਪਾਂ। ਬਹੁਤ ਵਧੀਆ ਉਹ ਵੀ ਰਹਿੰਦਾ, ਮਤਲਬ ਸਿਆਲ 'ਚ ਨਿੱਘ ਤੇ ਗਰਮੀ 'ਚ ਵਧੀਆ ਠੰਡਾ ਰਹਿੰਦਾ। ਤੇ ਆਹ ਖੜੀਆਂ ਆਪਣੀਆਂ ਬੁਲਬੁਲਾਂ ਨੀ, ਤੇ ਆਹ ਖੜੀ ਆਪਣੀ ਬਾਨੋ ਤੇ ਮੇਰ, ਤੇ ਆਹ ਚੱਲ ਰਿਹਾ ਜੀ ਕੰਮਕਾਰ।